ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Sukh Maldi। ਕਿਸਾਨ ਭਰਾਵੋ, ਨਰਮੇ ਦੀ ਫਸਲ ਵਿੱਚ ਪੈਸਟੀਸਾਈਡਾਂ ਦੀ ਵਰਤੋਂ ਕਰਨ ਤੋਂ ਬਾਅਦ ਵੀ ਮੱਛਰ ਦੇ ਉੱਤੇ ਕੰਟਰੋਲ ਨਹੀਂ ਮਿਲਿਆ, ਆਪਾਂ ਨੂੰ ਚੰਗਾ ਰਿਜ਼ਲਟ ਲੰਮੇ ਟਾਈਮ ਤੇ ਨਹੀਂ ਮਿਲ ਰਿਹਾ ਸੀ, ਕਿਉਂਕਿ ਰੁੱਖ ਜ਼ਿਆਦਾ ਪੈਣ ਦੇ ਕਰਕੇ ਜੋ ਆਪਾਂ ਇਨਸੈਕਟੀਸਾਈਡਾਂ ਦੀ ਵਰਤੋਂ ਕਰਦੇ ਸੀ ਉਹਨਾਂ ਦਾ ਚੰਗਾ ਰਿਜ਼ਲਟ ਨਹੀਂ ਮਿਲਦਾ ਸੀ। ਜੇ ਹੁਣ ਆਪਾਂ ਕੋਈ ਵੀ ਇਨਸੈਕਟੀਸਾਈਡ ਆਪਣੇ ਨਰਮੇ ਦੀ ਫਸਲ ਵਿੱਚ ਚਿੱਟੇ ਮੱਛਰ ਦੀ, ਹਰੇ ਮੱਛਰ ਦੀ ਰੋਕਥਾਮ ਲਈ ਅਤੇ ਆਪਾਂ ਥ੍ਰਿਪਸ ਦੇ ਰੋਕਥਾਮ ਲਈ ਕਰਾਂਗੇ ਤਾਂ ਵਰਤੇ ਗਏ ਪੈਸਟੀਸਾਈਡਾਂ ਦਾ ਆਪਾਂ ਨੂੰ ਚੰਗਾ ਰਿਜ਼ਲਟ ਦੇਖਣ ਨੂੰ ਮਿਲੇਗਾ। ਅਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਾਲੇ ਤੱਕ ਕੋਈ ਵੀ ਦਵਾਈ ਆਪਣੇ ਨਰਮੇ ਦੀ ਫਸਲ ਉੱਤੇ ਕਿਸੇ ਵੀ ਇਨਸੈਕਟੀਸਾਈਡ ਦੀ ਵਰਤੋਂ ਨਹੀਂ ਕਰੀ, ਤਾਂ ਉਹਨਾਂ ਨੂੰ ਹੁਣ ਇਸ ਟਾਈਮ ਆਪਣੇ ਨਰਮੇ ਦੀ ਫਸਲ ਜ਼ਰੂਰ ਦੇਖਣੀ ਚਾਹੀਦੀ ਹੈ, ਕਿਉਂਕਿ ਬਾਰਿਸ਼ ਹੋਣ ਤੋਂ ਬਾਅਦ ਆਪਣੇ ਨਰਮੇ ਦੀ ਫਸਲ ਵਿੱਚ ਹਰੇ ਅਤੇ ਚਿੱਟੇ ਮੱਛਰ ਦਾ ਅਟੈਕ ਬਹੁਤ ਜ਼ਿਆਦਾ ਹੈ। ਜੇ ਇਸ ਟਾਈਮ ਆਪਾਂ ਨੂੰ ਉਹਦੀ ਰੋਕਥਾਮ ਦੇ ਲਈ ਚੰਗੇ ਇਨਸੈਕਟੀਸਾਈਡ ਦੀ ਚੋਣ ਕਰਕੇ ਆਪਣੇ ਖੇਤਾਂ ਵਿੱਚ ਵਰਤ ਲੈਣਾ ਚਾਹੀਦਾ ਤਾਂ ਕਿ ਆਪਾਂ ਆਪਣੇ ਨਰਮੇ ਦੀ ਫਸਲ ਨੂੰ ਸੁਰੱਖਿਅਤ ਕਰ ਸਕੀਏ ਅਤੇ ਆਪਾਂ ਚੰਗਾ ਝਾੜ ਆਪਣੇ ਨਰਮੇ ਦੀ ਫਸਲ ਤੋਂ ਲੈ ਸਕੀਏ। ਪਰ ਬਹੁਤੇ ਕਿਸਾਨ ਭਰਾਵਾਂ ਦਾ ਇੱਕ ਦੂਜਾ ਸਵਾਲ ਇਹ ਹੁੰਦਾ ਹੈ ਕਿ ਸਾਡੇ ਨਰਮੇ ਦੀ ਫਸਲ ਵਿੱਚ ਫੁੱਲ ਗੁੱਡੀ ਲੱਗਦੀ ਤਾਂ ਬਹੁਤ ਜ਼ਿਆਦਾ ਆ, ਪਰ ਸਾਡੇ ਖੇਤਾਂ ਵਿੱਚ ਫੁੱਲ ਗੁੱਡੀ ਡਿੱਗਣ ਵਾਲੀ ਇੱਕ ਵੱਡੀ ਸਮੱਸਿਆ ਦਾ ਸਾਹਮਣਾ ਸਾਨੂੰ ਕਰਨਾ ਪੈਂਦਾ ਹੈ। ਜੇ ਕਿਸਾਨ ਭਰਾਵੋ ਆਪਾਂ ਨਰਮੇ ਦੀ ਫਸਲ ਵਿੱਚ ਗੱਲ ਕਰੀਏ ਤਾਂ ਫੁੱਲ ਗੁੱਡੀ ਲੱਗਣ ਤੋਂ ਬਾਅਦ ਉਹਦੇ ਵਿੱਚ ਫੁੱਲ ਗੁੱਡੀ ਡਿੱਗਣ ਵਾਲੀ ਸਮੱਸਿਆ ਦਾ ਕਾਰਨ ਆਪਣੇ ਖੇਤ ਵਿੱਚ ਤੱਤਾਂ ਦੀ ਕਮੀ, ਆਪਣੇ ਵਿੱਚ ਖੇਤ ਵਿੱਚ ਖੁਰਾਕੀ ਤੱਤਾਂ ਦੀ ਕਮੀ ਹੋਣਾ ਜਾਂ ਬੂਟੇ ਦੁਆਰਾ ਖੁਰਾਕੀ ਤੱਤਾਂ ਦੀ ਪੂਰਤੀ ਧਰਤੀ ਵਿੱਚੋਂ ਨਾ ਕਰਨ ਦਾ ਕਾਰਨ ਹੁੰਦਾ ਹੈ। ਜੇ ਕਿਸਾਨ ਭਰਾਵੋ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਨਰਮੇ ਦੀ ਫਸਲ ਤੋਂ ਚੰਗਾ ਝਾੜ ਮਿਲੇ ਤਾਂ ਆਪਾਂ ਨੂੰ ਉਹਦੇ ਉੱਤੇ N P K ਦੀ ਵਰਤੋਂ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਲਗਾਤਾਰ ਆਪਣੇ ਨਰਮੇ ਦੀ ਫਸਲ ਉੱਤੇ ਇਨਸੈਕਟੀਸਾਈਡਾਂ ਦੀ, ਫੰਗੀਸਾਈਡਾਂ ਦੀ ਵਰਤੋਂ ਤਾਂ ਛੇ ਸੱਤ ਵਾਰੀ ਕਰ ਲੈਂਦੇ ਹਾਂ, ਤਾਂ ਕਿ ਆਪਾਂ ਜੋ ਉਹਦੇ ਵਿੱਚ ਬਿਮਾਰੀਆਂ ਆਈਆਂ ਹੋਈਆਂ ਨੇ, ਜਿੱਦਾਂ ਕਿ ਚਿੱਟਾ ਮੱਛਰ, ਹਰਾ ਮੱਛਰ, ਥ੍ਰਿਪਸ ਅਤੇ ਗੁਲਾਬੀ ਸੁੰਡੀ ਦੇ ਰੋਕਥਾਮ ਦੇ ਲਈ ਆਪਾਂ ਪੈਸਟੀਸਾਈਡਾਂ ਦੀ ਵਰਤੋਂ ਤਾਂ ਕਰਦੇ ਰਹਿੰਦੇ ਹਾਂ, ਪਰ ਉਹਦੇ ਉੱਤੇ ਖੁਰਾਕੀ ਤੱਤਾਂ ਦੀ ਵਰਤੋਂ ਬਹੁਤ ਹੀ ਘੱਟ ਕਿਸਾਨ ਕਰਦੇ ਨੇ, ਜਿਸ ਦੇ ਕਰਕੇ ਉਹਨਾਂ ਦੇ ਖੇਤਾਂ ਵਿੱਚ ਫੁੱਲ ਗੁੱਡੀ ਡਿੱਗਣ ਵਾਲੀ ਸਮੱਸਿਆ ਦਾ ਸਾਹਮਣਾ ਆਪਾਂ ਨੂੰ ਕਰਨਾ ਪੈਂਦਾ ਹੈ। ਜੇ ਕਿਸਾਨ ਭਰਾਵੋ ਤੁਸੀਂ ਵੀ ਚੰਗਾ ਝਾੜ ਆਪਣੇ ਨਰਮੇ ਦੀ ਫਸਲ ਤੋਂ ਚਾਹੁੰਦੇ ਹੋ ਤਾਂ ਤੁਸੀਂ ਲਗਾਤਾਰ ਉਹਦੇ ਉੱਤੇ N P K ਦਲਾਲ ਘੋਲ ਦੀ ਵਰਤੋਂ ਜ਼ਰੂਰ ਕਰੋ, ਕਿ ਜੇ ਕੋਈ ਆਪਣੇ ਖੇਤ ਵਿੱਚ ਬਿਮਾਰੀ ਦੇਖਣ ਨੂੰ ਮਿਲੇਗੀ ਤਾਂ ਆਪਾਂ ਨੂੰ ਪੈਸਟੀਸਾਈਡਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਪਰ ਦਲਾਲ ਘੋਲ ਦੀ ਅਤੇ N P K ਦੀ ਵਰਤੋਂ ਆਪਾਂ ਨੂੰ ਇਸ ਲਈ ਕਰਨੀ ਚਾਹੀਦੀ ਹੈ ਤਾਂ ਕਿ ਆਪਣੇ ਨਰਮੇ ਦੀ ਫਸਲ ਚੰਗੇ ਮੋਟੇ ਟੀਂਡੇ ਬਣਾ ਕੇ ਆਪਾਂ ਨੂੰ ਚੰਗਾ ਝਾੜ ਦੇਵੇ। ਕਿਉਂਕਿ ਜੇ ਆਪਾਂ ਉਹਦੇ ਉੱਤੇ N P K ਦੀ ਵਰਤੋਂ, ਖਾਦਾਂ ਦੀ ਪੂਰਤੀ ਸਹੀ ਸਮੇਂ ਸਿਰ ਕਰਦੇ ਹਾਂ ਤਾਂ ਆਪਾਂ ਨੂੰ ਚੁਕਾਈ ਦੇ ਸਮੇਂ ਵਜਨਦਾਰ ਟੀਂਡਾ ਦੇਖਣ ਨੂੰ ਮਿਲਦਾ ਅਤੇ ਆਪਾਂ ਨੂੰ ਝਾੜ ਵਿੱਚ ਵਾਧਾ ਮਿਲਦਾ। ਜੇ ਆਪਾਂ ਦਲਾਲ ਘੋਲ ਦੀ ਗੱਲ ਕਰੀਏ ਤਾਂ ਆਪਾਂ ਢਾਈ ਤੋਂ ਤਿੰਨ ਕਿਲੋ ਯੂਰੀਆ, ਢਾਈ ਤੋਂ ਤਿੰਨ ਕਿਲੋ ਹੀ ਡੀਏਪੀ, ਦੋਨੇ ਚੀਜ਼ਾਂ ਨੂੰ ਸੌ ਲੀਟਰ ਪਾਣੀ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਅਤੇ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਐਨਪੀਕੇ ਮੌਜੂਦ ਨੇ ਜਿਨ੍ਹਾਂ ਦੀ ਵਰਤੋਂ ਆਪਾਂ ਆਪਣੇ ਨਰਮੇ ਦੀ ਫਸਲ ਉੱਤੇ ਕਰ ਸਕਦੇ ਹਾਂ, ਜਿੱਦਾਂ ਕਿ ਐਨਪੀਕੇ ਅਠਾਰਾਂ ਅਠਾਰਾਂ ਮਿਲ ਜਾਂਦਾ, ਉੱਨੀ ਉੱਨੀ ਐਨਪੀਕੇ ਆਉਂਦਾ, ਜ਼ੀਰੋ ਜ਼ੀਰੋ ਬਵੰਜਾ ਚੌਂਤੀ ਐਨਪੀਕੇ ਆਉਂਦਾ, ਟਵੰਟੀ ਟਵੰਟੀ ਐਨਪੀਕੇ ਆਉਂਦਾ, ਤੇਰਾਂ ਚਾਲੀ ਤੇਰਾਂ ਐਨਪੀਕੇ ਆਉਂਦਾ, ਤੇਰਾਂ ਜ਼ੀਰੋ ਪੰਤਾਲੀ ਐਨਪੀਕੇ ਮਿਲ ਜਾਂਦਾ, ਬਾਰਾਂ ਇਕਾਹਠ ਐਨਪੀਕੇ ਆਪਾਂ ਨੂੰ ਆਮ ਹੀ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ, ਜਿਨ੍ਹਾਂ ਦੀ ਵਰਤੋਂ ਆਪਾਂ ਆਪਣੇ ਨਰਮੇ ਦੀ ਫਸਲ ਉੱਤੇ ਕਰ ਸਕਦੇ ਹਾਂ। ਪਰ ਕਿਸਾਨ ਭਰਾਵੋ, ਇਸ ਟਾਈਮ ਜਦੋਂ ਆਪਣੀ ਨਰਮੇ ਦੀ ਫਸਲ ਫੁੱਲ ਗੁੱਡੀ ਚੱਕਣੀ ਸਟਾਰਟ ਕਰ ਦਿੰਦੀ ਆ, ਉਸ ਟਾਈਮ ਆਪਾਂ ਨੂੰ ਕਿਸੇ ਵੀ ਪ੍ਰਕਾਰ ਦੀ ਖਾਦ ਦਾ, ਕਿਸੇ ਵੀ ਪ੍ਰਕਾਰ ਦੀ ਰੇਹ ਦੀ ਵਰਤੋਂ, ਸਿੱਧਾ ਛਿੱਟਾ ਨਹੀਂ ਲਗਾਉਣਾ ਚਾਹੀਦਾ, ਕਿਉਂਕਿ ਉਹਦੇ ਨਾਲ ਬਿਮਾਰੀਆਂ ਦਾ ਅਟੈਕ ਆਪਣੇ ਨਰਮੇ ਦੀ ਫਸਲ ਉੱਤੇ ਜ਼ਿਆਦਾ ਹੁੰਦਾ ਅਤੇ ਫੁੱਲ ਗੁੱਡੀ ਡਿੱਗਣ ਵਾਲੀ ਸਮੱਸਿਆ ਵੀ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਇਸ ਕਰਕੇ ਕਿਸਾਨ ਭਰਾਵੋ, ਆਪਾਂ ਨੂੰ ਖਾਦਾਂ ਦੀ ਪੂਰਤੀ ਸਪਰੇਅ ਦੇ ਰਾਹੀਂ ਹੀ ਕਰਨੀ ਚਾਹੀਦੀ ਹੈ ਤਾਂ ਕਿ ਆਪਾਂ ਆਪਣੇ ਨਰਮੇ ਦੀ ਫਸਲ ਤੋਂ ਚੰਗਾ ਝਾੜ ਲੈ ਸਕੀਏ। ਇਸ ਕਰਕੇ ਕਿਸਾਨ ਭਰਾਵੋ, ਆਪਾਂ ਨੂੰ ਸਮੇਂ ਸਿਰ ਆਪਣੇ ਨਰਮੇ ਦੀ ਫਸਲ ਦਾ ਨਿਰੀਖਣ ਜ਼ਰੂਰ ਕਰਨਾ ਚਾਹੀਦਾ ਤਾਂ ਕਿ ਆਪਾਂ ਆਪਣੀ ਨਰਮੇ ਦੀ ਫਸਲ ਨੂੰ ਬਿਮਾਰੀਆਂ ਤੋਂ ਬਚਾ ਸਕੀਏ ਅਤੇ ਐਨਪੀਕੇ ਦੀ ਵਰਤੋਂ ਕਰਕੇ ਆਪਣੇ ਨਰਮੇ ਦੀ ਫਸਲ ਤੋਂ ਚੰਗਾ ਝਾੜ ਲੈ ਸਕੀਏ। ਅਤੇ ਬਹੁਤੇ ਕਿਸਾਨ ਭਰਾਵਾਂ ਦਾ ਇੱਕ ਹੀ ਮਿੱਥ ਬਣਿਆ ਹੋਇਆ, ਉਹ ਕਮੈਂਟਾਂ ਵਿੱਚ ਵੀ ਇੱਕ ਹੀ ਗੱਲ ਬੋਲਦੇ ਆ ਕਿ ਕੁਝ ਵੀ ਕਰ ਲਓ ਪਰ ਆਪਣੀ ਨਰਮੇ ਦੀ ਫਸਲ ਹੋਣੀ ਤਾਂ ਹੈ ਹੀ ਨਹੀਂ। ਪਰ ਜੇ ਆਪਾਂ ਕਿਸਾਨ ਭਰਾਵੋ ਚੰਗੀ ਮਿਹਨਤ ਆਪਣੇ ਨਰਮੇ ਦੀ ਫਸਲ ਤੇ ਕਰਾਂਗੇ ਤਾਂ ਜੋ ਵੀ ਖਰਚ ਆਪਾਂ ਨਰਮੇ ਦੀ ਫਸਲ ਉੱਤੇ ਕਰਦੇ ਹਾਂ ਉਹਦੀ ਭਰਪਾਈ ਵੀ ਕਰ ਸਕਦੇ ਹਾਂ ਅਤੇ ਚੰਗਾ ਝਾੜ ਵੀ ਲੈ ਸਕਦੇ ਹਾਂ, ਕਿਉਂਕਿ ਜੋ ਅਗੇਤੇ ਟਿੰਡੇ ਨਰਮੇ ਦੀ ਫਸਲ ਵਿੱਚ ਪ ਪੱਕ ਜਾਂਦੇ ਨੇ ਉਹਨਾਂ ਵਿੱਚ ਸੁੰਡੀ ਦੇਖਣ ਨੂੰ ਬਹੁਤ ਘੱਟ ਮਿਲਦੀ ਹੈ। ਜੋ ਤੀਜੀ ਵਾਰ ਫਰੂਟ ਲੱਗਦਾ ਨਰਮੇ ਦੀ ਫਸਲ ਵਿੱਚ, ਜ਼ਿਆਦਾਤਰ ਸੁੰਡੀ ਉਹਨਾਂ ਹੀ ਟਿੰਡਿਆਂ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀ ਹੈ। ਇਸ ਕਰਕੇ ਜੇ ਆਪਾਂ ਸਮੇਂ ਸਿਰ ਆਪਣੇ ਨਰਮੇ ਦੀ ਫਸਲ ਨੂੰ ਬਿਮਾਰੀਆਂ ਤੋਂ ਬਚਾਉਂਦੇ ਹਾਂ ਅਤੇ ਅਗੇਤਾ ਨਰਮਾ ਆਪਣਾ ਫਲ ਚੱਕਦਾ ਤਾਂ ਆਪਾਂ ਨੂੰ ਚੰਗਾ ਝਾੜ ਦੇ ਸਕਦਾ। ਸੋ ਬਣੇ ਰਹੋ ਆਪਣੇ ਫੇਸਬੁੱਕ ਪੇਜ ਤੇ ਅਤੇ YouTube channel ਤੇ, ਐਦਾਂ ਹੀ ਤੁਹਾਡੇ ਨਾਲ ਜਾਣਕਾਰੀ ਵਾਲੀਆਂ ਵੀਡੀਓ ਸਮੇਂ ਸਿਰ ਸਾਂਝੀਆਂ ਕਰਦੇ ਰਵਾਂਗੇ। ਪੇਜ ਨੂੰ ਫੋਲੋ ਅਤੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਸਾਰੇ ਵੀਰਾਂ ਦਾ ਧੰਨਵਾਦ ਜੀ।